ਕੀ ਨਾਮ ਆਪਣਾ ਦੇ ਕਿੱਥੇ ਹੋ ਗਈ ਹੈ ਨਿਤਨ ਗੁਪਤਾ ਸਾਡੀ ਸ਼ਾਪ ਹੈ ਸਿੰਗਲਪੁਰ ਰੋਡ ਤੇ ਕੀ ਮਤਲਬ ਸਮੱਸਿਆ ਯਾਤਰਾ ਕੀ ਹਰਵਾ ਤੋਂ ਸਵੇਰੇ ਇਹ ਦੁਕਾਨ ਖੁੱਲੀ 10:00 ਨਾਲ ਤੇ ਦੇਖਿਆ ਅੰਦਰ ਕੀ ਰਤੀ ਕਿਨੋਂ ਉਪਰੋਂ ਜੰਗਲਾ ਸੀਗਾ ਲੱਗੇ ਦਾ ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ ਕਾਊਂਟਰ ਵਗੈਰਾ ਤੋੜ ਗਏ ਨੇ ਕੈਸ਼ ਜਿਹੜਾ ਹੈਗਾ ਸੀ ਲੱਗੇ ਨੇ ਕੈਮਰੇ ਡੀਵੀਆਰ ਉਹ ਵੀ ਲੱਗੇ ਨੇ ਕੀ ਕੀ ਦਾ ਨੁਕਸਾਨ ਹੈ ਸਾਡਾ ਨੁਕਸਾਨ ਜੀ ਕੈਸ਼ 15-20 ਹਜ਼ਾਰ ਦਾ ਤੇ ਇਹ ਕੈਮਰਿਆਂ ਦਾ ਡੀਵੀਆਰ ਦਾ ਪੁੱਲਸ ਉਸਮਾਨ ਦਾ ਉਹ ਹਲੇ ਦੇਖਿਆ ਨਹੀਂ ਸੀ। ਉਸ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਰਿਕਟੜ ਚੋਰੀ ਹੋਈ? ਸ਼ਟਰ ਖੋਲੇ ਹੀ ਤੇ ਅੱਗੇ ਖਲਾਰਾ ਸੀ ਪੇ ਦਾ ਸਾਰਾ। ਤੁਹਾਨੂੰ ਪਤਾ ਲੱਗਾ। ਪੁਲਿਸ ਨੂੰ ਤੁਹਾਨੂੰ ਜਿੰਕ ਦਿੱਤਾ ਗਿਆ? ਕੱਤ। ਕਿਵੇਂ ساری ਵਾਰਦਾਤ ਨੂੰ ਜਾਣਕਾਰੀ ਦਿੱਤਾ ਗਿਆ ਦਾ? ਸਾਡੇ ਖਿਆਲ ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ। ਉਹਦੇ ਵਿੱਚ ਇੱਕ ਪੱਕੀ ਕੋੜੀ ਹੈ ਸਿਮਿੰਟ ਦੀ। ਪੱਕੀ ਕੋੜੀ ਬਣੀ ਦੀ ਓਪਨ ਆ। ਉਥੋਂ ਹੀ ਬੰਦੇ ਸ਼ਾਇਦ ਚੜ ਕੇ ਉੱਪਰ ਆਏ ਨੇ। ਤੇ ਉਹੀ ਕਿੰਨਾ ਸਰੀਏ ਉਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ ਇੱਕ ਇੱਕ ਤੇ ਬਲੇਡ ਇੱਥੇ ਪਿਆ ਤੇ ਕਟਰ ਮੇਖਾ ਲੋਣਾ ਕੋਈ ਥੱਲੇ ਇਹ ਗੱਲੇ ਨੂੰ ਤੋੜੇ ਕਿ ਕੀ ਕੀ ਲੱਭਿਆ ਜਿਵੇਂ ਕਟਰ ਵਗੈਰਾ ਪਿਆ ਸਰੀਏ ਇੱਕ ਦੋ ਸੁਵੇ ਲੱਭੇ ਨੇ ਇੱਕ ਬਲੇਡ ਆ ਤੇ ਪਲੱਸ ਜਿਹੜੇ ਕਿੰਨਾ ਸਰੀਏ ਜੰਗਲੇ ਚੋਂ ਕੱਟੇ ਨੇ ਉਹੀ ਸਰੀਏ ਇਹਨਾਂ ਨੇ ਵਰਤੇ ਨਾਲ ਪਹਿਲਾਂ ਵੀ ਤੇ ਇਹ ਚੋਰੀ ਦਾ ਫਸਟ ਟਾਈਮ ਸ਼ੁਰੂਤੀ ਇਹ ਹੁਣਈਏ ਕੋ ਪੰਜ-ਛੇ ਦਿਨ ਪਹਿਲਾਂ ਮਾਰਕੀਟ ਚ ਨਾਲ ਸਾਡੇ ਦੁਕਾਨਾਂ ਉਹਨਾਂ ਦੇ ਵੀ ਹੋਈ ਹੈ ਹਫਤਾ ਪਹਿਲਾਂ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਮੰਗ ਇਹ ਜਿਹੜੇ ਕਿੰਨਾ ਬੰਦੇ ਨੇ ਕਰ ਰਹੇ ਨੇ ਗੜਬੜ ਉਹਨਾਂ ਨੂੰ ਪਕੜਿਆ ਜਾਏ ਵਿਦਿਆਰਥੀ ਕੋਈ ਕੈਮਰੇ ਵੀ ਲਗਾ ਦੇ ਲੱਗੇ ਸਾਰੇ ਲੱਗੇ ਨੇ ਕੈਮਰੇ ਪੁੱਛ ਕੇ ਲਾਏ ਹਾਂਜੀ ਬੀਵੀਅਰ ਵੀ ਲੱਗੇ ਨੇ ਤੇ ਕੈਮਰੇ ਵੀ ਲੱਗੇ ਨੇ ਪਜੀਦਰ ਜੋ ਪ੍ਰਨਾਮ ਤੇ ਕਿਹੜੀ ਜਗਾ ਸ਼ਾਪ ਹੈ ਇਹ ਮੇਰਾ ਨਾਮ ਜਤਿਨ ਗੁਪਤਾ ਹੈ ਤੇ ਸੰਗਲਪੁਰ ਰੋਡ ਸੱਡੀ ਸ਼ਾਪ ਹੈ ਜੀ ਆਰ ਅੰਟਰਪ੍ਰਾਈਜ਼ਸ ਸਵੇਰੇ ਜਦੋਂ ਅਸੀਂ ਸ਼ਾਪ ਖੋਲੀ ਐ ਤਾਂ ਅੰਦਰ ਕਾਫੀ ਸਮਾਨ ਬਿਖਰੇ ਰਹਿ ਹੀ ਲਾਈਟਾਂ ਲੁੱਟਾ ਰਿਹਾ ਸੀ ਤਾਂ ਤੀ ਇਹੀ ਬੰਦ ਕਰਕੇ ਜੰਨੇ ਆ ਉਹ ਰਾਈਟਾ ਜਗਦੀਆਂ ਵੀ ਸੀ ਜੇ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛਤ ਤੇ ਜੰਗਲਾ ਚ ਕੱਟ ਕੇ ਤੇ ਬੰਦੇ ਅੰਦਰ ਐਦੇ ਤੇ ਉਹਨਾਂ ਨੇ ਕਟਰ ਬਲੇਡ ਯੂਜ਼ ਕੀਤੇ ਨੇ ਤੇ ਵਾਰਦਤ ਵਾਸਤੇ ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗੈਰਾ ਸੀ 15-2000 ਰੁਪਇਆ ਉਹ ਲੈ ਗਏ ਨੇ ਬਾਕੀ ਸਮਾਨ ਦਾ ਹੈ ਕੁਝ ਕਹਿ ਨਹੀਂ ਸਕਦੇ ਪਹਿਲਾਂ ਵੀ ਫਟੜੀ ਇੱਥੇ ਚੋਰੀ ਚੋਰੀ ਹੋਈ ਜਾ ਹਾਂਜੀ ਹਫਤਾ ਸੱਤ ਦਿਨ ਸੱਤ ਅਦਿਨ ਪਹਿਲਾਂ ਪਹਿਲੇ ਵੀ ਹੋਈ ਹੈ ਚੋਰੀ ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੌੜੀਆਂ ਵਾਂ ਸਿਮੰਟ ਦੀਆਂ ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ ਕਿੰਨਾ ਦਾ ਨੁਕਸਾਨ ਹੋ ਗਿਆ ਸਾਡਾ ਕਿੰਨਾ 15000 ਕੈਸ਼ ਬਾਕੀ ਕੈਮਰਾ ਡੀਵੀਆਰ ਵੀ ਨੁਕਸਾਨ ਕਰ ਗਏ ਨੇ ਲੈ ਗਏ ਨੇ ਨਾਲ ਸਰੀਹ ਹੋਲਸੇਲੀ ਸ਼ੋਪ ਹੈ ਗਰੋਸਰੀ ਦੀ ਕਿਵੇਂ ਅੰਜਾਮ ਫਿਰ ਕਿਵੇਂ ਦਿੱਤਾ ਗਿਆ ਚੋਰਾ ਵਾਲਾ ਜਿਹੜਾ ਬਾਹਰ ਆਦ ਨੂੰ ਸਾਰੀ ਉਹ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ ਹਾਂਜੀ ਅੰਦਰੋਂ ਫਿਰ ਕਿਹੜੇ ਗੱਲੇ ਜਿਵੇਂ ਆ ਬਲੇਡ ਬਾਕੀ ਆ ਬਲੇਡ ਵਗੈਰਾ ਉਹਨਾਂ ਦੇ ਪਈ ਐਥੀ ਇਹਦੇ ਨੇ ਗੱਲੇ ਨੂੰ ਗੱਲਾਂ ਛੋੜਿਆ ਹਾਂਜੀ ਆ ਦੇਖੋ ਅਸਾ ਦਾ ਕੱਟਿਆ ਹੋਇਆ ਪੁਲਿਸ ਨੂੰ ਕਰਾਈਛਟਾ ਇੱਧਰ ਹਾਂਜੀ ਕਰਵਾਤੀ ਐਸੇ ਅਧਿਕਾਰੀ ਮੋਟੇ ਹਾਂਜੀ ਆ ਇਹ ਕੀ ਮੰਗ ਕਰਦੇ ਪੁਲਿਸ ਨੂੰ ਅਸੀਂ ਤਾਂ ਇਨਸਾਫ ਹੀ ਚਾਹੀਦਾ ਜਿਹੜੇ ਇੱਕ ਨਾ ਹਫਤਾ ਪਹਿਲੇ ਵੀ ਇੱਕ ਨਾ ਚੋਰੀ ਹੋਈ ਐ ਉਹਨਾਂ ਅੱਜ ਫੇਰ ਚੋਰੀ ਹੋਈ ਐ ਤੇ આરોપી ਜਿਹੜੇ ਉਹ ਫੜੇ ਜਾਣ ਜਲਦੀ ਤੋਂ ਜਲਦੀ ਜੀ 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 ਬਈ ਨਾ ਤੁਹਾਨੂੰ ਕੰਮ ਕਰਿਓ ਲਗਾਤਾਰ ਚੋਰੀ ਹੋਣ ਦੇ ਨਾਲ ਕਿਨਾ ਚੋਕਾ ਟੱਕ ਪਿੰਦਾ ਵਾ ਅਟੇ ਮੰਗੇ ਕਰ ਦਿੰਦਾ ਵਾ ਕਿ ਹਾਂਜੀ ਉਥੇ ਆਈ ਹੈ ਅੱਜ ਸਾਡੇ ਹੋਈ ਹੈ ਹਫਤੇ ਪਹਿਲਾਂ ਨਾਲ ਦੀ ਦੁਕਾਨ ਤੇ ਹੀ ਹੈ ਕੱਲ ਨੂੰ ਕੀ ਪਤਾ ਕਿੱਥੇ ਹੋਈ ਨਹੀਂ ਇਹ ਦਾ ਜੁੜਾ ਦਾ ਨਾਮ ਆ ਕਿ ਕਿੱਥੇ ਤੁਹਾਡੀ ਦੁਕਾਨ ਆ ਤੇ ਕੀ ਨੁਕਸਾਨ ਹੋਇਆ ਤੁਹਾਡਾ ਮੇਰਾ ਨਾਮ ਅੰਕੁਸ਼ ਅਗਰਵਾਲਾ ਜੀ ਤੇ ਮੇਰੀ ਇਹ ਸੰਗਲਪੁਰ ਰੋਡ ਤੇ ਦੁਕਾਨ ਅਗਰਾ ਡੇਟਰ ਕਰਕੇ ਤੇ ਮੇਰੇ ਆ ਪਿਛਲੇ ਹਫਤੇ ਕੋਈ 8-10 ਦਿਨ ਪਹਿਲਾਂ 23 ਤਰੀਕ ਨੂੰ ਰਾਤ 3 ਜੁਲਾਈ ਰਾਤ ਨੂੰ ਮੇਰੀ ਦੁਕਾਨ ਦੇ ਉਪਰੋਂ ਮੁੰਡੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ ਉਹਨੂੰ ਤੋੜ ਕੇ ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਕੈਮਰੇ ਤੋੜੇ ਮੇਰੇ ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ ਕਰਕੇ ਗੱਲੇ ਚ ਕੈਸ਼ ਵੀ ਮੇਰੇ ਕਾਫੀ ਸੀ 35-40 ਹਜ਼ਾਰ ਤਕਰੀਬਨ ਕੈਸ਼ ਸੀ ਬਾਕੀ ਡਰਾਈ ਫੂਡ ਸਾਮਾਨ ਸੀ ਲਾਚੀਆਂ ਕਾਜੂ ਵਗੈਰਾ ਸਾਰਾ ਸਾਮਾਨ ਸੀ ਮੇਰਾ ਅਪਰੋਕਸੀਮੇਟਲੀ ਕੋਈ 1.5 ਲੱਖ ਦਾ ਨੁਕਸਾਨ ਆ ਮੇਰਾ ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ ਥਾਣੇ ਮੈਂ ਕੰਪਲੀਟ ਕਰਕੇ ਆਇਆ ਸੀ ਤੇ ਆਇਸੀ ਥਾਣੇ ਵਾਲੇ ਪੁੱਛ ਕੇ ਗਏ ਆ ਬਾਕੀ ਅੱਗੇ ਕੋਈ ਕਾਰਵਾਈ ਕੋਈ ਨਹੀਂ ਹੋਈਗੀ ਮੇਰੇ ਮਸਲਾ ਹੈ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫਤੇ ਬਾਅਦ ਹੀ ਮੇਰੇ ਬਿਲਕੁਲ ਗਵਾਂਡ ਚੋਰੀ ਹੋ ਰਹੀ ਹੈ ਇਟ ਮੀਨਸ ਹੈ ਕਿ ਕੋਈ ਪੇਤੀ ਬੰਦਾ ਹੈਗਾ ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨਿਕ ਮਰੀ ਹੈਗੀ ਹੈ ਉਹ ਜਾਰਿਸ਼ ਇਹ ਥੋੜਾ ਗੰਭੀਰਤਾ ਨਾਲ ਲੋ ਮਸਲੇ ਨੂੰ ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ ਤੇ ਇਹਨੂੰ ਬਚਾਇਆ ਜਾਏ ਜੇ ਤੁਹਾਡੇ ਚੋਰੀ ਕਿਵੇਂ ਅੰਤਜਾ ਹੈਗਾ ਉਹ ਆਵਾਜ਼ ਤੁਹਾਡੇ ਮੇਰੇ ਮੇਰੇ ਕੋ ਰਾਤੀ ਜੋ ਮੈਨੂੰ ਲੱਗਦਾ ਹੈ ਕੀ ਰਾਤੀ ਕੋਈ ਮੇਰੇ ਪੌਣੇ ਕ 4 ਵਜੇ ਸਿਰੇ ਮੇਰੇ ਐਂਟਰ ਕੀਤਾ ਠੀਕ ਹੈ ਤੇ ਉਪਰੋਂ ਦੀ ਆਇਆ ਪਿਛਲੇ ਪਾਸੇ ਸਾਡੇ ਹੈਗੀ ਆ ਖੁੱਲਾ ਪਲਾਟ ਔਰ ਮਗਰ ਸਕੂਲ ਹੈ ਰਸਤਾ ਤੇ ਉਹੀ ਬੰਦ ਹੈ ਤੇ ਉਧਰੋਂ ਕੋਈ ਆਂਦੇ ਆ ਚੋਰ ਉਪਰੋਂ ਚੜ ਕੇ ਕੰਦਕੁੰਨ ਤੋਂ ਤੇ ਆ ਕੇ ਤੇ ਉਹਨਾਂ ਨੇ ਰਾਤ ਦੇ ਹਨੇਰੇ ਚ ਸਾਰਾ ਮਸਲੇ ਨੂੰ ਅੰਜਾਮ ਦਿੱਤਾ ਹੈਗਾ ਕੋਈ ਕੋਸ਼ਿਸ਼ ਕਰਨ ਨੂੰ ਮੰਗ ਕਰਨੇ ਆ ਕਿ ਥੋੜਾ ਜਿਹਾ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਏ ਵਪਾਰੀ ਵਰਗ ਅੱਗੇ ਬਹੁਤ ਨੁਕਸਾਨ ਚ ਤੇ ਐਦਾਂ ਦੇ ਨੁਕਸਾਨ ਚੱਲ ਨੇ ਓਕੇ ਜੀ ਇੱਕ ਹਫਤੇ ਦੂਜੀ ਚੋਰੀ ਹੋ ਗਈ ਕਿਵੇਂ ਦੇ ਦੋ ਕਿਉਂਕਿ ਵਪਾਰੀ ਜਿਹੜੇ ਆ ਅੱਗੇ ਮਤਲਬ ਜਦੋਂ ਪੁਸ਼ਕਮ ਨਾਲ ਸਾਂਝਾ ਕਰਨਾ ਕਰਦਾ ਹਾਂ ਆਪਾਂ ਉਹ ਟੀਚਾ ਦੀ ਗੱਲ ਕਰੀ ਰੇਡ ਵਾੜੇ ਲਗਾਤਾ ਉਹ ਜੇ ਲਗਾ ਐਦਾਂ ਚੋਰੀਆਂ ਵੀ ਹੋਣਗੀਆਂ ਤੇ ਕਿਉਂ ਨਾ ਤੇ ਆਲਰੇਡੀ ਕਹਿ ਰਹੇ ਆ ਕਿ ਅੱਗੇ ਹੀ ਵਪਾਰ ਦੇ ਕੋਈ ਇੰਨਾ ਕੁਝ ਰਹਿ ਨਹੀਂ ਗਿਆਗਾ ਬਹੁਤ ਜ਼ਿਆਦਾ ਹੀ ਵਪਾਰ ਓਖਾ ਹੋਇਆ ਡੇ ਬਾਈ ਡੇ ਕੋਈ ਸੌਖਾ ਨਹੀਂ ਕੰਮ ਰਹਿ ਗਿਆ ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁੰਦੇ ਇਹ ਵੀ ਚੀਜ਼ਾਂ ਮੈਨੇਜ ਕਰਨੀ ਪੈਣੀ ਹੈ ਤੇ ਵਪਾਰ ਵਪਾਰ ਕਿੱਦਾਂ ਚੱਲੇਗਾ ਮੇਰਾ ਕੋਈ 1.5 ਲੱਖ ਦੇ ਕਰੀਬ ਨੁਕਸਾਨ ਹੈਗਾ ਜੀ ਮੇਰਾ ਸਮਾਨ ਕਾਫੀ ਗਿਆ ਡਰਾਈ ਫੂਡ ਮਹਿੰਗਾ ਲਾਚੀਆਂ ਘਿਓ ਵਗੈਰਾ ਉਹ 2-3 ਬੋਰੀਆਂ ਭਰ ਕੇ ਲੈ ਕੇ ਗਿਆ ਮੇਰੇ ਕੋਲ ਪਾਰਾ ਤਾਨੂੰ ਡਾਰਾ ਚੋਰੀਓ ਮੈਨੂੰ ਹਰ ਵੇਲੇ ਖਤਰਾ ਵਾ ਜੀ ਇਹ ਸਵੇਰੇ ਜਿਵੇਂ ਮੈਂ ਆਇਆ ਇਹ ਮੇਰੇ ਗਵਾਂਢ ਆਇਆ ਪਾਰਸ ਮੈਨੂੰ ਪੁੱਛਿਆ ਆ ਕੇ ਕਿ ਭਾਜੀ ਤੁਹਾਡਾ ਤੁਹਾਡੇ ਕੋਲ ਤਾਂ ਨਹੀਂ ਆਏ ਮੈਂ ਕਿਹਾ ਨਹੀਂ ਮੇਰੇ ਵੱਲ ਨਹੀਂ ਆਏ ਮੈਨੂੰ ਵੀ ਡਰ ਪਿਆ ਇੱਕਦਮ ਜਦ ਕੀ ਰਾਤ ਮੈਨੂੰ ਵੀ ਡਰ ਆਂਦਾ ਠੀਕ ਆ ਨਾ ਜਿੱਤੇ ਹੁਣ ਗਵਾਂਢ ਹੋਇਆ ਵਾ ਇਦਾਂ ਸਾਰਾ ਬਾਜ਼ਾਰ ਕਿੰਨਾ ਕੁ ਨੁਕਸਾਨ ਚੱਲੇਗਾ ਬਾਜ਼ਾਰ ਵਾਲਾ